ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 41 ਸਾਲ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੌਰਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਘੱਲੂਘਾਰਾ ਹੋਇਆ ਸੀ ਅਤੇ ਫੌਜ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਵੀ ਨੁਕਸਾਨ ਪਹੁੰਚਾਇਆ ਸੀ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠੇ ਹੋਣ ਵਾਲੀ ਸ਼ਰਧਾਂਜਲੀ ਭੇਂਟ ਕਰਨ ਅਤੇ ਇਹ ਸਭ ਸ਼ਾਂਤੀਪੂਰਨ ਢੰਗ ਨਾਲ ਕਰਨਾ ਚਾਹੀਦਾ ਹੈ।
ਮੈਂ ਜਿਹੜਾ 6 ਜੂਨ ਦਾ ਇਹ ਦਿਨ ਆ, 6 ਜੂਨ ਨੂੰ ਵਾਪਰਿਆ ਸੀ 1984 ਤੇ 6 ਜੂਨ ਨੂੰ ਜਿਹੜੀ 41ਵਾਂ ਜਿਹੜਾ ਇਹ ਆਪਾਂ ਉਸ ਸ਼ਹੀਦਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸ਼ਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਸਮੁੱਚੀ ਜਿਹੜੀ ਉਹਨਾਂ ਦੀ ਟੀਮ ਸੀ, ਉਹਨਾਂ ਨੂੰ ਸ਼ਰਧਾ ਸਤਿਕਾਰ ਦੇ ਨਾਲ ਆਪਾਂ ਉਹਨਾਂ ਦਾ ਦਿਨ ਜਿਹੜਾ ਹੈ ਉਹ ਮਨਾ ਰਹੇ ਹਾਂ। ਇਹਦੇ ਸੰਬੰਧ ਦੇ ਵਿੱਚ ਪੂਰੇ ਦੇ ਪੂਰੇ ਪ੍ਰਬੰਧ ਜਿਸ ਤਰ੍ਹਾਂ ਹਰ ਸਾਲ ਕੀਤੇ ਜਾਂਦੇ ਆ, ਉਹ ਪ੍ਰਬੰਧ ਕਰ ਲਏ ਗਏ ਆ। ਅਸੀਂ ਆਪਣੀ ਡਿਊਟੀ ਵੀ ਸਾਡੀ ਜਿਹੜੇ ਜਿਤਨੇ ਮੁਲਾਜ਼ਮ ਆ, ਜਿਸ ਤਰ੍ਹਾਂ ਪਿਛਲੇ ਸਾਲ ਡਿਊਟੀਆਂ ਲਾਈਆਂ ਸੀ, ਉਸੇ ਤਰ੍ਹਾਂ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਆ ਔਰ ਦੂਜੇ ਤੇ ਉਹਦੀ ਨਫਰੀ ਵੀ ਵਧਾਈ ਗਈ ਹੈ। ਮੈਂ ਇੱਕ ਅਪੀਲ ਜ਼ਰੂਰ ਕਰਦਾ ਸਿੱਖ ਕੌਮ ਨੂੰ ਕਿ 41 ਸਾਲ ਹੋ ਗਏ, ਕੁਝ ਹੀ ਸੱਜਣ ਜਿਹੜੇ ਹਰ ਸਾਲ ਹੀ ਜਾਂ ਫੋਟੋ ਕਲਚਰ ਨੂੰ ਜਾਂ ਆਪਣਾ ਆਪ ਦਿਖਾਉਣ ਦੇ ਲਈ, ਦੇਖੋ, ਭਾਵੇਂ ਜਿਹੜੀ ਮਰਜ਼ੀ ਵਿਚਾਰਧਾਰਾ ਰੱਖੀਏ, ਅਸੀਂ ਗਰਮ ਰੱਖੀਏ, ਨਰਮ ਰੱਖੀਏ, ਲਿਬਰਲ ਰਹੀਏ ਜਾਂ ਗਰਮ ਰਹੀਏ, ਪਰ ਜਿਨ੍ਹਾਂ ਨੇ ਉਸ ਸਮੇਂ 1984 ਦੇ ਵਾਕਿਆ ਵਿਖੇ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਆਪਾਂ ਸ਼ਰਧਾ ਸਤਿਕਾਰ ਦੇਣ ਦੇ ਲਈ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਉੱਥੇ ਜਥੇਦਾਰ ਸ੍ਰੀ ਅਕਾਲ ਤਖਤ ਬੋਲਦੇ ਆ ਤੇ ਸੰਦੇਸ਼ ਦਿੰਦੇ ਆ, ਤੇ ਆਪਾਂ ਨੂੰ ਉਹ ਦਿਨ ਨੂੰ ਤਾਂ ਆਪਾਂ ਨੂੰ ਸ਼ਾਂਤਮਈ ਤੌਰ ਤੇ, ਆਸਥਾ ਦੇ ਤੌਰ ਤੇ, ਸ਼ਰਧਾ ਸਤਿਕਾਰ ਦੇ ਤੌਰ ਤੇ ਉਹਨਾਂ ਸ਼ਹੀਦਾਂ ਨੂੰ ਆਪਾਂ ਨੂੰ ਮਨਾਉਣਾ ਚਾਹੀਦਾ।